ਕਈ ਪੜ੍ਹਦੇ ਆ ਨਾ, ਦੋਵੇਂ ਹੱਥ ਰੱਖਣਾ ਜੀ ਜਦੋਂ ਮੈਂ ਡੋਲਾਂ। ਮੈਂ ਸੋਚਿਆ, ਮੈਂ ਕਿ ਆਪਣੀ ਪੜ੍ਹਾਈ ਥੱਲੇ ਦੀ ਹੈ, ਹਰ ਵੇਲੇ ਹੀ ਡੋਲਣ ਵਾਲੇ। ਮੈਂ ਕਿਹਾ ਆਪਾਂ ਤੇ ਇਹੀ ਬੇਨਤੀ ਕਰੀਏ, ਹਰ ਵੇਲੇ ਹੱਥ ਰੱਖਣਾ ਜੀ, ਹਰ ਵੇਲੇ ਹੱਥ ਰੱਖਣਾ ਜੀ, ਹਰ ਵੇਲੇ ਹੀ ਮੈਂ ਡੋਲਾਂ। ਮੈਂ ਤੇ ਹਰ ਵੇਲੇ ਡੋਲਣ ਵਾਲੀ ਹਾਂ। ਆਖੋ ਸਤਿ। ਕੱਲੇ ਉਦੋਂ ਹੱਥ ਨਾ ਰੱਖੀ ਜਦੋਂ ਡੋਲਾਂ, ਹਰ ਵੇਲੇ ਹੀ ਰੱਖੀ, ਹਰ ਵੇਲੇ ਡੋਲਣ ਵਾਲੀ। ਬਖਸ਼ਿਆ ਜੇ bhrosa ਆਪਣੇ,
ਚਰਨਾਂ ਦਾ
ਬੋਲੋ, ਬਖਸ਼ਿਆ ਜੇ bhrosa ਏ,
ਬਣਾਈ
ਸਾਰੇ ਬਖਸ਼ਿਆ ਜੇ। ਇਹਨਾਂ ਅੱਖਾਂ ਨੇ ਤੁਹਾਡੇ ਚਰਨ ਵੇਖੇ ਨੇ, ਹੁਣ ਕਿਤੇ ਹੋਰ ਮੰਗਣ ਜੋਗੇ ਨਹੀਂ ਰਹੇ, ਆਪਣੇ ਬਣਾ ਕੇ bhrosa ਬਣਾਈ ਰੱਖੇ। ਭਾਈ ਪਿੰਦਰਪਾਲ ਸਿੰਘ ਕਥਾ ਕਰਦੇ, ਕਹਿੰਦੇ ਪਿਆ ਪਿਆ, ਇੱਧਰ ਵੀ ਚਿੱਕੜ, ਇੱਧਰ ਵੀ ਚਿੱਕੜ, ਭਾਵੇਂ ਸਾਰਾ ਪਿਆ ਤੂੰ ਜ਼ਿੰਦਗੀ ਦਾ ਲੰਘ ਗਿਆ, ਪਰ ਜੇ ਥੋੜ੍ਹਾ ਜਿਹਾ ਵੀ ਸਫ਼ਰ ਰਹਿੰਦਾ ਜੇ ਜ਼ਿੰਦਗੀ ਦਾ, ਸਾਲ ਦਾ, ਛੇ ਮਹੀਨੇ ਦਾ, ਮਹੀਨੇ ਦਾ, ਤਾਂ ਵੀ ਖਤਰਾ, ਇੱਧਰ ਵੀ ਚਿੱਕੜ, ਇੱਧਰ ਵੀ ਚਿੱਕੜ, ਕੋਈ ਦਾਗ ਨਾ ਲੱਗ ਜਾਵੇ, ਜਰਾ ਜਿਹਾ ਪੈਰ ਫਿਸਲੇ। ਹੇ ਮਹਾਰਾਜ, ਹਰ ਵੇਲੇ ਡੋਲਣ ਵਾਲੇ, ਸਾਨੂੰ ਉਸ ਵੇਲੇ ਤੇਰੇ ਹੱਥ ਨਹੀਂ ਲੋੜ ਜਦੋਂ ਡੋਲੀਏ, ਸਾਨੂੰ ਹਰ ਵੇਲੇ ਹੀ ਹੱਥ ਲੋੜ। ਇਹ ਬਾਬੇ ਨੰਦ ਸਿੰਘ ਦੀ ਪੜ੍ਹਾਈ ਹੈ, ਬਾਬਾ ਨੰਦ ਸਿੰਘ ਦੀ ਪੜ੍ਹਾਈ ਏ। ਅਸੀਂ ਸਦਾ ਹੀ ਫੇਲ ਹਾਂ, ਅਸੀਂ ਸਦਾ ਹੀ ਫੇਲ ਹਾਂ, ਸਾਡਾ ਇਮਤਿਹਾਨ ਨਾ ਲਈ, ਅਸੀਂ ਸਦਾ ਹੀ ਫੇਲ ਹਾਂ। ਆਪਣੀ ਬਖਸ਼ਿਸ਼ ਦੇ ਖਾਤੇ ਦੇ ਵਿੱਚੋਂ ਗਰੀਬ ਨਵਾਜ ਸੱਚੇ ਪਾਤਸ਼ਾਹ ਇਮਤਿਹਾਨ ਨਾ ਲਈ, ਜੇ ਇਮਤਿਹਾਨ ਲਵੇਂ ਤੇ ਸਦਾ ਫੇਲ ਆ, ਬਖਸ਼ਿਸ਼ ਦੇ ਖਾਤੇ ਨਹੀਂ ਬਚਾਉਣਾ। ਆਖੋ ਸਤਿਨਾਮ। ਗੁਰੂ ਤੇਗ ਬਹਾਦਰ ਮਹਾਰਾਜ ਕਿਰਪਾ ਕਰਨ। ਬਖਸ਼ਿਆ ਜੇ ਭਰੋਸਾ ਆਪਣੇ ਚਰਨਾਂ ਦਾ। ਗੁਰੂ ਗੋਬਿੰਦ ਸਿੰਘ ਕਹਿ ਰਹੇ, ਠਾਣ ਭਇਓ ਮੈਂ ਜੋਰ ਕਰ, ਮੈਂ ਆਪਣੇ ਦੋਵੇਂ ਹੱਥ ਜੋੜ ਕੇ, ਇਹਦਾ ਅਰਥ ਇਹ ਹੈ, ਠਾਣ ਭਇਓ ਮੈਂ ਜੋਰ ਕਰ, ਬਚਨ ਕਹਾ ਸਿਰ ਨਿਆਏ, ਮੈਂ ਸਿਰ ਨੀਵਾਂ ਕਰਕੇ ਬੇਨਤੀ ਕੀਤੀ। ਪੰਥ ਚਲੇ ਤਬ ਜਗਤ ਮੈਂ ਜਬ ਤੁਮ ਕਰੋ ਸਹਾਇ। ਤੇਰੇ ਸਹਾਈ ਤੋਂ ਬਿਨਾਂ ਕੁਝ ਤੋਰਿਆ ਹੀ ਨਹੀਂ ਜਾ ਸਕਦਾ। ਨਾ ਘਰ ਦਾ ਪੰਥ ਤੁਰ ਸਕਦਾ, ਨਾ ਦੂਜੇ ਪੰਥ ਦੀ ਸੇਵਾ ਹੋ ਸਕਦੀ, ਨਾ ਹੀ ਆਪਣੇ ਅੰਦਰ ਦੇ ਮਨ ਦੇ ਪੰਥ ਦੀ ਸੇਵਾ ਹੋ ਸਕਦੀ, ਜਦ ਤੱਕ ਤੂੰ ਸਹਾਈ ਨਾ ਹੋਵੇ। ਪੰਥ ਚਲੇ ਤਬ ਜਗਤ ਮੈਂ ਜਬ ਤੁਮ ਕਰੋ ਸਹਾਇ। ਬਖਸ਼ਿਆ ਜੇ ਭਰੋਸਾ ਆਪਣੇ, ਸਾਰੇ ਬੋਲੋ, ਭਰੋਸਾ ਏ
ਬਣਾਈ ਰੱਖਣਾ।
ਸਾਰੀ ਸੰਗਤ ਬਖਸ਼।